gundagardi, ਗੈਂਗਸਟਰ ਇੱਥੇ ਬਿਠਾਏ ਹੈ, ਲੋਕਾਂ ਨੂੰ ਮਾਰ ਕੁੱਟ ਕਰਕੇ ਫਾਈਲਾਂ ਖੋਹ ਕੇ ਪਾੜੀਆਂ ਜਾ ਰਹੀਆਂ।
ਜੀ ਜੀ ਤੁਸੀਂ ਕਹਿੰਦੇ ਨੇ
ਪੁਲਿਸ ਤਾਂ ਵੇਖੀ ਜਾ ਰਹੀ ਹੈ, ਇਹ ਡਰਾਮਾ ਵੇਖੀ ਜਾ ਰਹੀ। ਜਿਵੇਂ ਮੈਨੂੰ ਲੱਗਦਾ ਭਗਵੰਤ ਮਾਨ ਨੇ ਜਿਹੜੀ ਇਹ ਡਾਇਰੈਕਸ਼ਨ ਇਸ ਤਰ੍ਹਾਂ ਦਿੱਤੀ ਹੈ।
ਮੈਂ ਗੋਲਡੀ ਸਾਹਿਬ ਨੂੰ ਦੱਸਣਾ ਚਾਹੁੰਦਾ, ਤੁਸੀਂ ਰੋੜਾ ਵਾਲੀ ਮੰਡੀ ਵੀ ਗਏ ਜੇ, ਤੁਸੀਂ ਮੈਨੂੰ ਨਹੀਂ ਮਿਲੇ। ਮੈਂ ਉਹਦੇ ਜਲੰਧਰ ਗਿਆ ਸੀ, ਮੈਂ ਉਹਦੇ ਵੜਨ ਨਹੀਂ ਦੇਣਾ ਸੀਗਾ। ਮੈਂ।
ਅਸੀਂ ਆਪਦੀ ਆਪਦੀ ਜਾਨ ਬਚਾ ਕੇ ਅਸੀਂ ਬਾਹਰ ਭੱਜ ਗਏ ਹਾਂ ਜੀ। ਅਸੀਂ ਕਿ ਸਾਨੂੰ ਪੁਲਿਸ ਨਾ ਮਾਰਦੇ, ਅਸੀਂ ਬਾਹਰੋਂ ਹੁਣ ਆਏ ਹਟ ਕੇ ਜੀ।
ਜਗਤਾਰ ਸਿੰਘ ਸਰਪੰਚ ਨਾਲ ਧੱਕਾ ਕਰ ਰਿਹਾ, ਤੱਕ ਸੋਹਣਾ ਸੰਦਰ ਕੌਣ ਕਰ ਰਿਹਾ? ਗੋਲਡੀ ਦੀ ਪਾਰਟੀ ਦੇ ਜਿਹੜਾ ਸਰਕਾਰੀ ਨੁਮਾਇੰਦੇ ਹੈਗੇ ਪੁਲਿਸ ਮੁਲਾਜ਼ਮ ਐਸਾ ਟੁੱਟ ਰਿਹਾ।
ਸਰਪੰਚੀ ਹੈ ਪਿੰਡ ਦੀ, ਜਿਹੜਾ ਪਿੰਡ ਵਾਲਿਆਂ ਨੂੰ ਚੰਗਾ ਲੱਗੂਗਾ ਸਰਪੰਚੀ ਉਹਨੂੰ ਮਿਲ ਜੂਗੀ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਤਾਂ ਐਮਪੀ ਸਾਹਿਬ ਇੱਥੇ ਪਹੁੰਚੇ ਆ, ਐਮਪੀ ਸਾਹਿਬ ਨਾਲ ਗੱਲਬਾਤ ਕਰਦੇ ਆ।
ਪਹੁੰਚੇ ਨੇ, ਅੰਦਰ ਜਾਇਜ਼ਾ ਲੈ ਕੇ ਪਹੁੰਚੋ, ਕੀ ਕਹਿਣਾ?
ਦੇਖੋ ਜੀ, gundagardi, ਗੈਂਗਸਟਰ ਇੱਥੇ ਬਿਠਾਏ ਹੈ, ਲੋਕਾਂ ਨੂੰ ਮਾਰ ਕੁੱਟ ਕਰਕੇ ਫਾਈਲਾਂ ਖੋਹ ਕੇ ਪਾੜੀਆਂ ਜਾ ਰਹੀਆਂ।
ਜੀ ਜੀ ਤੁਸੀਂ ਕਹਿ ਰਹੇ ਹੋ ਇੰਨਾ ਪੁਲਿਸ ਪ੍ਰਸ਼ਾਸਨ, ਪੁਲਿਸ ਦੇ ਉੱਚ ਅਧਿਕਾਰੀ, ਐਸਪੀ ਸਾਹਿਬ ਕੋਲ ਖੜੇ ਨੇ।
ਪੁਲਿਸ ਤਾਂ ਪੁਲਿਸ ਤਾਂ ਪੁਲਿਸ ਤਾਂ ਵੇਖੀ ਜਾ ਰਹੀ ਹੈ, ਇਹ ਡਰਾਮਾ ਵੇਖੀ ਜਾ ਰਹੀ। ਜਿਵੇਂ ਮੈਨੂੰ ਲੱਗਦਾ ਭਗਵੰਤ ਮਾਨ ਨੇ ਜਿਹੜੀ ਇਹ ਡਾਇਰੈਕਸ਼ਨ ਇਸ ਤਰ੍ਹਾਂ ਦਿੱਤੀ ਹੈ ਕਿ ਮਾਰ ਕੁੱਟ ਕਰਕੇ ਫਾਈਲਾਂ ਪਾੜ ਕੇ ਆਮ ਆਦਮੀ ਦੇ ਬੰਦੇ ਕੈਂਡੀਡੇਟ ਕੈਂਡੀਡੇਟ ਬਣਾਏ ਜਾਣ, ਹੋਰ ਨਾ ਬਣਾਏ ਜਾਣ।
ਅੱਛਾ,
ਆ ਇੱਥੇ ਅੰਦਰ ਫਾਈਲਾਂ ਦੇਣ ਵਾਸਤੇ ਆਏ, ਉਹਨਾਂ ਦੇ ਲੋਕਾਂ ਦੇ ਸਿਰ ਪਾੜ ਤੇ ਮੂੰਹ ਪਾੜਤਾ, ਸੱਟਾਂ ਲੱਗ।
ਅੰਦਰ ਦੀ ਗੱਲ ਕਰ ਰਹੇ ਦਾਖਲ ਪਏ ਨੇ ਬੰਦੇ।
ਇੱਥੇ ਅੰਦਰ ਦੀ ਗੱਲ ਹੈ, ਅੰਦਰ ਦੀ ਅੰਦਰ ਬੰਦੇ ਦਾਖਲ ਪਏ, ਸੱਟਾਂ ਲੱਗੀਆਂ ਤੇ ਆਹ ਆਹ ਕਰ ਰਹੇ। ਗੁੰਡਿਆਂ ਦੀ ਸਰਕਾਰ ਹੈ ਜਿਹੜੀ ਇੱਥੇ ਸ਼ਰੇਆਮ gundagardi ਤੇ ਲੁੱਟ ਖੋਹ, ਪੈਸਿਆਂ ਨਾਲ ਸਰਪੰਚੀਆਂ। ਇਹ ਦੋ ਦਿਨ ਦੂਰ ਨਹੀਂ ਜਦੋਂ ਇਹਨੂੰ ਹਿਸਾਬ ਦੇਣਾ ਪੈਣਾ, ਠੀਕ ਹੈ ਨਾ?
ਜੀ। ਤੁਸੀਂ ਹੁਣ ਬਾਹਰ ਇੱਕ ਧਰਨਾ ਪ੍ਰਦਰਸ਼ਨ ਵੀ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਹੈ?
ਨਹੀਂ ਧਰਨਾ ਇਹ ਇਹ ਲੋਕਾਂ ਦੇ ਪਿੱਛੇ ਹੋਰ ਕੀ ਹੋਣਾ? ਇਲੈਕਸ਼ਨ ਜਿਹੜਾ ਇਲੈਕਸ਼ਨ ਜੇ ਇਲੈਕਸ਼ਨ ਵੋਟਾਂ ਨਾਲ ਜਿੱਤ ਕੇ ਆਉਣ, ਵੋਟਾਂ ਨਾਲ।
ਤੁਸੀਂ ਕੋਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਕੀਤੀ? ਕਿਉਂਕਿ ਜ਼ਿਲ੍ਹੇ ਦੇ ਮਾਨਯੋਗ ਡੀਸੀ ਸਾਹਿਬ ਬੈਠੇ ਨੇ, ਐਸਐਸਪੀ ਸਾਹਿਬ ਬੈਠੇ ਨੇ।
ਮੈਂ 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 ਸਾਰਿਆਂ ਨਾਲ ਗੱਲਬਾਤ ਕੀਤੀ। ਜਦੋਂ ਡਾਇਰੈਕਸ਼ਨਾਂ ਹੀ ਸੀਐਮ ਦੀਆਂ ਡਾਇਰੈਕਸ਼ਨਾਂ ਨੇ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਿੱਤਾ ਬਣਾਉਣੇ ਹੈ, ਤੇ ਫਿਰ ਉਹ ਕੀ ਕਰ ਲੈਣਗੇ? ਇਹ ਪੁਲਿਸ ਸਿਰਫ ਵੇਖਣ ਤੇ ਹੈ, ਕੋਈ ਕਿਸੇ ਦੀ ਮਤਲਬ ਨਹੀਂਗਾ। ਇੱਥੇ ਸ਼ਰੇਆਮ ਅੰਦਰ ਆ ਕੇ ਦੇਖੋ, ਮਾਰਨਾ, ਸੱਟਾਂ ਲਾਣੀਆਂ, ਸ਼ਰੇਆਮ ਕਾਪਿਆਂ ਲੈ ਕੇ ਤੇ ਤੁਰੇ ਫਿਰਨਾ, ਉਹ ਕਿਹੜੀ ਸਰਕਾਰ ਹੈ?
ਐਮਪੀ ਸਾਹਿਬ ਕਈਆਂ ਦੀਆਂ
ਤੁਸੀਂ ਕਹਿ ਰਹੇ ਹੋ ਵੀ ਕਾਪੇ ਲੈ ਕੇ ਉਹ ਤਾਂ ਅੰਦਰ ਫੋਨ ਨਹੀਂ ਜਾਣ ਦਿੰਦੇ ਜੇ।
ਇਹ ਜੰਗਲ ਕੌਣ ਹੈ? ਜੰਗਲ ਦਾ ਰਾਜ ਹੈ। ਅੰਦਰ ਕਿਉਂ? ਇੱਥੇ ਅੰਦਰ ਸੱਟਾਂ ਲੱਗੀਆਂ, ਕਾਪਿਆਂ ਨਾਲ ਮੂੰਹ ਵੱਢਿਆ ਪਿਆ, ਤੁਸੀਂ ਜਾ ਕੇ ਹਸਪਤਾਲ ਦੇਖੋ।
ਜੀ ਜੀ
ਇਸ ਤਰ੍ਹਾਂ ਦੀ ਆ ਸਥਿਤੀ ਹੈ।
ਜਿਨ੍ਹਾਂ ਦੀਆਂ ਜਿਨ੍ਹਾਂ ਦੀਆਂ ਫਾਈਲਾਂ ਪਾੜ ਪਾੜ ਦਿੱਤੀਆਂ, ਉਹਨਾਂ ਦਾ ਕੀ ਬਣੂਗਾ ਜੀ?
ਜਿਨ੍ਹਾਂ ਦੀ ਫਾਈਲਾਂ ਪਾੜਤੀਆਂ ਗਈਆਂ, ਉਹ ਅਸੀਂ ਪੂਰੀਆਂ ਕਰਾਵਾਂਗੇ।
ਫਾਈਲ ਜਿਹੜੀ ਹੈ, ਜਿਹੜੀ ਵੀ ਕਿਸੇ ਦੀ ਨਹੀਂ, ਕੋਈ ਜੇ ਕੋਈ ਨਹੀਂ ਕੋਈ ਜਮ੍ਹਾਂ ਕਰੂਗਾ, ਉਹ ਅਧਿਕਾਰੀ ਜ਼ਿੰਮੇਵਾਰ ਹੋਣਗੇ।
ਜੀ।
ਜਿਹਦੀ ਫਾਈਲ ਇਹਨਾਂ ਦੀ ਵਜ੍ਹਾ ਕਰਕੇ ਰਹਿ ਗਈ, ਉਹ ਅਧਿਕਾਰੀ ਜ਼ਿੰਮੇਵਾਰ ਹੋਏਗੀ। ਸਾਡੀ ਸਰਕਾਰ ਜਦੋਂ ਆਏਗੀ, ਉਹਦਾ ਹਿਸਾਬ ਕਿਤਾਬ ਅਸੀਂ ਲੈ ਲਾਂਗੇ।
ਧੰਨਵਾਦ ਜੀ। ਸੋ ਇਹ ਇੱਥੇ ਪਹੁੰਚੇ ਸੀ MP ਸ਼ੇਰ ਸਿੰਘ ਘੁਬਾਇਆ ਜੀ, ਤਾਂ ਜਿਨ੍ਹਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੀਆਂ ਫਾਈਲਾਂ ਜਿਹੜੀਆਂ ਇੱਥੇ ਪਾੜ ਦਿੱਤੀਆਂ ਗਈਆਂ ਏ, ਉਹਨਾਂ ਦੇ ਜ਼ਿੰਮੇਵਾਰ ਅਧਿਕਾਰੀ ਹੋਣਗੇ। ਤਾਂ ਤਸਵੀਰਾਂ ਤੁਹਾਨੂੰ ਅਸੀਂ ਇੱਕ ਵਾਰ ਫਿਰ ਦਿਖਾ ਦਿੰਨੇ ਆ। ਐਮਪੀ ਸਾਹਿਬ ਇੱਥੇ ਪਹੁੰਚੇ ਆ ਤਾਂ ਉਹਨਾਂ ਨੇ ਅੰਦਰ ਦਾ ਜਾਇਜ਼ਾ ਜਿਹੜਾ ਲਿਆ।
ਧੱਕਾ ਕਰ ਰਿਹਾ ਜਗਤਾਰ ਸਿੰਘ ਸਰਪੰਚ ਨਾਲ ਧੱਕਾ ਕਰ ਰਿਹਾ, ਚੱਕ ਸੋਹਣਾ ਸੰਦਰ ਕੌਣ ਕਰ ਰਿਹਾ ਹੈ? ਗੋਲਡੀ ਦੀ ਪਾਰਟੀ ਦੇ ਜਿਹੜਾ ਸਰਕਾਰੀ ਨੁਮਾਇੰਦੇ ਹੈਗੇ ਪੁਲਿਸ ਮੁਲਾਜ਼ਮ ਇਸ ਟਾਈਮ ਕੁੱਟ ਰਿਹਾ।
ਐਸਪੀ ਨੇ ਸਾਨੂੰ ਤੇ ਬਸ ਐਸਪੀ ਪਹਿਲਾਂ ਉਹਨਾਂ ਨੂੰ ਕਹਿ ਰਿਹਾ ਵੀ ਉਹਨਾਂ ਨੂੰ ਕਹਿ ਤੇ ਵੀ ਤਿੰਨ ਵਜੇ ਤੱਕ ਫਾਈਲਾਂ ਭਰੀਆਂ ਜਾਣਗੀਆਂ, ਉਸ ਤੋਂ ਬਾਅਦ ਫਾਈਲਾਂ ਨਹੀਂ ਭਰੀਆਂ ਜਾਣਗੀਆਂ। ਸਾਨੂੰ ਉਹਨੇ ਮਿੱਠਾ ਮੁੰਮਾ ਦੇ ਤੇ ਐਸਪੀ ਸਾਹਿਬ ਨੇ ਤੁਹਾਡੇ ਦੁਬਾਰਾ ਫਾਈਲਾਂ ਭਰਾ ਦੇਵਾਂਗੇ।
ਹੁਣ ਮੰਗ ਕੀ ਕਰਦੇ ਹੋ ਸਰਕਾਰ ਸਾਡੇ ਦੁਬਾਰਾ ਫੈਲਾ?
ਅਸੀਂ ਸਰਕਾਰ ਦੇ ਮੰਗ ਇਹ ਕਰਦੇ ਹਾਂ ਵੀ ਸਾਡੀਆਂ ਫਾਈਲਾਂ ਜਿਹੜੀਆਂ ਨੇ ਸਾਨੂੰ ਦੱਸੋ ਕਿਵੇਂ ਭਰੀਆਂ ਜਾਣ।
ਦੁਬਾਰਾ ਭਰਾਈ ਅਗਰ ਨਹੀਂ ਭਰਾਈਆਂ ਜਾਂਦੀਆਂ ਤਾਂ
ਤੁਸੀਂ ਚੋਣ ਕਮਿਸ਼ਨ ਨੂੰ ਕੋਈ
ਨਹੀਂ, ਅਜੇ ਤੱਕ ਤਾਂ ਸਾਨੂੰ ਹੁਣ ਅਸੀਂ ਅੱਜ ਅੱਜ ਅਸੀਂ ਅੱਜ ਦੇ ਜੱਬ ਹੀ ਪੈ ਰਹੇ ਸੀ, ਆਪਦੀ ਆਪਦੀ ਜਾਨ ਬਚਾ ਕੇ ਅਸੀਂ ਬਾਹਰ ਭੱਜ ਗਏ ਹਾਂ ਜੀ। ਅਸੀਂ ਕਿ ਸਾਨੂੰ ਪੁਲਿਸ ਨਾ ਮਾਰਦੇ, ਅਸੀਂ ਬਾਹਰੋਂ ਹੁਣ ਆਏ ਹਟ ਕੇ ਜੀ, ਸਵੇਰ ਦੇ ਕੋਲ ਖੜੇ ਹਾਂ ਅਸੀਂ।
ਜੇ ਸਾਡੀਆਂ ਸਾਰੀਆਂ ਫਾਈਲਾਂ ਨਹੀਂ ਭਰਾਈ ਜਾਂਦੀਆਂ, ਉਹਦੀਆਂ ਰਿਜੈਕਟ ਕੀਤੀਆਂ ਜਾਣ, ਨਹੀਂ ਤਾਂ ਅਸੀਂ ਇਲੈਕਸ਼ਨ ਦਾ ਬਾਈਕਾਟ ਕਰਾਂਗੇ ਜੀ।
ਉਹ ਤੇ ਰਿਜੈਕਟ ਕੀਤੀਆਂ ਜਾਣ।
ਪਿੰਡ ਜਮਾਲਕੇ ਦੇ ਵਿੱਚ ਕੋਈ ਇਲੈਕਸ਼ਨ ਨਹੀਂ ਹੋਣ ਦਾਂਗੇ ਜੀ।
ਠੀਕ ਹੈ ਜੀ,
ਇਹ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਜੀ।
ਮੈਂ ਬਿਆਨ ਦੇਣੇ ਨੇ ਅੱਜ ਦੇ ਪ੍ਰਸ਼ਾਸਨ ਦੇ ਮੁਤਾਬਕ।
ਹਾਂਜੀ,
ਇੰਨਾ ਬੁਰਾ ਹਾਲ ਹੋਇਆ ਹੈ, ਇੰਨਾ ਬੁਰਾ ਹਾਲ ਹੋਇਆ ਹੈ। ਭਗਵੰਤ ਮਾਨ, ਇੱਥੇ ਕਿਸੇ ਦੀ ਲੋੜ ਨਹੀਂ ਹੈਗੀ। ਸਾਡੀ ਸਰਕਾਰ ਬਿਲਕੁਲ ਬਿਜ਼ਨਸ ਕਰਨ ਵਾਲੀ ਹੈਗੀ ਹੈ। ਮੈਂ ਬਿਆਨ ਦੇਵਾਂਗਾ।
ਬਿਲਕੁਲ ਬੋਲੋ।
ਮੈਂ ਆਪ ਥੱਲੇ ਆ ਗਿਆ, ਮੇਰਾ ਮੋਢਾ ਵੀ ਟੁੱਟਿਆ ਪਿਆ। ਇੱਕ ਗੱਲ ਹੈਗੀ ਹੈ, ਜਿਹੜਾ ਆਵੇ ਸਾਰੇ ਪੁਲਿਸ ਡੰਡੇ ਮਾਰੇ, ਸਾਨੂੰ ਖਬਰ ਨਾ ਮਿਲੇ, ਇੱਥੇ ਲੰਮੇ ਸਾਹ ਨਾ ਮਿਲੇ।
ਕਿਹੜੇ ਪਿੰਡ ਤੋਂ ਆਏ?
ਮੈਂ ਰੋੜਾ ਵਾਲੀ ਮੰਡੀ ਤੋਂ ਆਇਆ, ਨਹਿਰ ਮਹਿਕਮੇ ਕੰਮ ਕੀਤਾ ਹੈ। ਮੈਂ ਤੀਹ ਸਾਲ ਕੰਮ ਕੀਤਾ, ਲੋਕਾਂ ਨੂੰ ਪਾਣੀ ਦਿੱਤਾ। ਅੱਜ ਮੇਰੀ ਵੋਟ ਪਾਉਣ ਦੀ ਹੱਕ ਵੀ ਕੋਈ ਖਤਮ ਹੋ ਗਿਆ।
ਤੁਸੀਂ ਇੱਥੇ ਆਪਣੇ
ਮੈਂ ਗੋਲਡੀ ਸਾਹਿਬ ਨੂੰ ਦੱਸਣਾ ਚਾਹੁੰਦਾ, ਤੁਸੀਂ ਰੋੜਾ ਵਾਲੀ ਮੰਡੀ ਵੀ ਗਏ ਜੇ, ਤੁਸੀਂ ਮੈਨੂੰ ਨਹੀਂ ਮਿਲਿਆ। ਮੈਂ ਉਹਦੇ ਜਲੰਧਰ ਗਿਆ ਸੀ, ਮੈਂ ਉਹਦੇ ਵੜਨ ਨਹੀਂ ਦੇਣਾ ਸੀਗਾ। ਮੈਂ ਭਗਵੰਤ ਮਾਨ ਦਾ ਦੂਜਾ ਬੇਲੀ ਹੈਗਾ ਜੇ, ਅੱਜ ਵੀ ਮੈਂ ਦੂਜਾ ਬੰਦਾ ਹੈਗਾ ਜੇ।
ਜੀ।
ਹਰ ਪਾਰਟੀ ਦੇ ਬੰਦੇ ਆ, ਸਰਪੰਚੀ ਹੈ ਪਿੰਡ ਦੀ, ਜਿਹੜਾ ਪਿੰਡ ਵਾਲਿਆਂ ਨੂੰ ਚੰਗਾ ਲੱਗੂਗਾ ਸਰਪੰਚੀ ਉਹਨੂੰ ਮਿਲ ਜੂਗੀ, ਇਹਦੇ 'ਚ ਕੋਈ ਰੌਲਾ ਨਹੀਂ।
ਤੇ ਜਿਹੜੇ ਬਾਹਰ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਧਰਨਾ ਲਗਾ ਕੇ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੇਖ ਰਹੇ ਹੋ?
ਜੇ ਉਹਨਾਂ ਨੂੰ ਕੋਈ ਦਿੱਕਤ ਹੈ, ਮੇਰੀ ਗੱਲ ਸੁਣੋ, ਬਿਲਕੁਲ ਹੰਡਰਡ ਪਰਸੈਂਟ ਕਿਸੇ ਨਾਲ ਕੋਈ ਵਾਪਰਿਆ ਹੈ ਕਹਾਣੀ, ਕੋਈ ਹਾਦਸਾ ਹੋਇਆ ਹੈ, ਹੰਡਰਡ ਪਰਸੈਂਟ ਪੁਲਿਸ ਦੀ ਕਾਰਵਾਈ ਕਰੋ।
ਜੀ ਜੀ। ਤੇ ਤੁਸੀਂ ਅੰਦਰ ਦੇਖ ਕੇ ਆਏ ਹੋ, ਕਿੰਨੇ ਕਿੰਨੇ ਵਜੇ ਤੱਕ ਜਿਹੜਾ ਹੁਣ ਸਮਾਂ ਜਿਹੜਾ ਫਾਈਲਾਂ ਜਿਹੜੀਆਂ ਹੁਣ ਲੈਣੀਆਂ ਨੇ?
ਬਿਲਕੁਲ ਤਿੰਨ ਵਜੇ ਤੱਕ ਦਾ ਟਾਈਮ ਸੀ, ਪਰ ਜਿਹੜਾ ਗੇਟ ਤੋਂ ਅੰਦਰ ਆ ਗਿਆ, ਚਾਹੇ ਰਾਤ ਦੇ ਦਸ ਵਜੇ, ਉਹਦੀ ਹੰਡਰਡ ਪਰਸੈਂਟ ਫਾਈਲ ਲਈ ਜਾਊ।
ਜੀ ਜੀ ਜੀ, ਧੰਨਵਾਦ
ਦੱਸੋ ਇਹਦੇ 'ਚ ਕੀ ਗਲਤ ਹੈ? ਸੋ ਵਾਰ-ਵਾਰ ਬਿਨਾਂ ਗੱਲ ਲੋਕਾਂ ਤੇ ਪ੍ਰੈਸ਼ਰ ਬਣਾਉਣਾ ਉਹ ਚੰਗਾ ਕੰਮ ਨਹੀਂ।
ਜੀ।
ਅਸੀਂ ਤਾਂ ਇਹ ਚਾਹੁੰਦੇ
ਜੀ
ਕਿ ਹਰ ਇੱਕ ਦਾ ਹੱਕ ਹੈ ਪ੍ਰੋਪਰ, ਹਰ ਬੰਦਾ ਦਾ ਕਾਗਜ਼ ਭਰ ਸਕਦਾ ਹੈ। ਇਸ ਵਾਰ ਸੌ ਪਰਸੈਂਟ ਪੰਚਾਇਤ ਇਲੈਕਸ਼ਨ ਹੋਣਗੇ ਜਿਹੜੇ ਕਦੇ ਪੱਚੀ ਸਾਲਾਂ 'ਚ ਹੋਏ।
ਜਿਨ੍ਹਾਂ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ, ਉਹਨਾਂ ਦੇ ਉਹਨਾਂ ਨੂੰ ਕਿਵੇਂ ਦੇਖਦੇ ਜੀ?
ਜੀ, ਧੰਨਵਾਦ ਜੀ। ਤਾਂ ਗੋਲਡੀ
ਬਿਲਕੁਲ ਉਹ ਆਦੀ ਕਾਰਵਾਈ ਕਰਾਉਣ, ਜਿਨ੍ਹਾਂ ਦੀ ਕਾਰਵਾਈ ਉਹ ਆਦਾ ਉੱਥੇ ਲਿਖਾਉਣ।
ਸੁਣ ਲਿਆ ਕਰੋ, ਅਸੀਂ ਵੀ ਦੋ ਮਿੰਟ ਲੈਣੇ ਨੇ।
ਧੰਨਵਾਦ ਜੀ। ਸੋ ਐਮਐਲਏ ਸਾਹਿਬ ਪਹੁੰਚੇ ਆ, ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ ਏ, ਉਹ ਆਪਣੀ ਜਿਹੜੀ ਆ ਕਾਰਵਾਈ ਕਰਵਾਉਣ।
Delhi crime national news, ਨਜ਼ਰ ਸਭ ਪਰ।